ਇਹ ਬੜਾ ਸੋਚ ਵਿਚਾਰ ਕੇ ਫੈਸਲਾ ਕੀਤਾ ਵੀ ਅਸੀਂ ਸਭ ਤੋਂ ਸਾਡੇ ਵਾਸਤੇ ਜ਼ਰੂਰੀ ਹੈ ਸਾਡੇ ਮੁੱਦੇ, ਪੰਥਕ ਮੁੱਦੇ, ਕਿਸਾਨੀ ਦੇ ਮੁੱਦੇ, ਪੰਜਾਬ ਦੇ ਮੁੱਦੇ। ਜੇ ਬੀਜੇਪੀ ਉਹਦੇ ਤੇ ਉਹਨਾਂ ਨੇ ਸੁਹਿਰਦਤਾ ਨਹੀਂ ਦਿਖਾਈ ਤਾਂ ਅਸੀਂ ਜਿਹੜਾ ਉਹ ਸਮਝੌਤਾ ਨਹੀਂ ਕੀਤਾ। ਸੋ ਇਹ ਬੜਾ ਕਲੀਅਰ ਕੱਟ ਪਾਰਟੀ ਦਾ ਫੈਸਲਾ ਸੀ ਤੇ ਮੈਂ ਸਮਝਦਾ ਇਹ ਸਮੇਂ ਦੀ ਲੋੜ ਸੀ ਤੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਵੀ ਅਕਾਲੀ ਦਲ ਨੇ ਪੰਜਾਬ ਵਾਸਤੇ ਤੇ ਪੰਥ ਵਾਸਤੇ ਸਟੈਂਡ ਲਿਆ।
ਨਹੀਂ ਸਰ, ਇਹ ਵੀ ਚਰਚਾ ਚੱਲ ਰਹੀ ਵੀ ਸੀਟ ਸ਼ੇਅਰਿੰਗ ਦਾ ਰੌਲਾ ਸੀ, ਬਾਕੀ ਦਾ ਮੁੱਦਾ ਕੋਈ ਰੌਲਾ ਨਹੀਂ ਸੀ।
ਕੋਈ ਦੇਖੋ, ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਸੀਟ ਸ਼ੇਅਰਿੰਗ ਦਾ ਕੋਈ ਰੌਲਾ ਨਹੀਂ ਸੀ। ਸੀਟਾਂ ਦਾ ਇੱਕ ਅੱਧੇ ਦਾ ਫਰਕ ਹੁੰਦਾ, ਕੋਈ ਦੇ ਦੇ ਹੋ ਸਕਦੀ ਹੁੰਦੀ, ਉਹ ਕੋਈ ਵੱਡੀ ਇਸ਼ੂ ਨਹੀਂ ਹੈ ਸਾਡੇ ਵਾਸਤੇ।
ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਕੋਈ ਸੰਭਾਵਨਾ ਹੈਗੀ ਸਮਝੌਤੇ ਦੀ ਸਰਕਾਰ ਦੇ ਬਣਨ ਵੇਲੇ?
ਕੋਈ ਸਮਝੋ ਜਦ ਜਦ ਸਾਡੀ, ਦੇਖੋ ਗੱਲ ਸੁਣੋ, ਜਦ ਉਹਨਾਂ ਨੇ ਸਾਡੇ ਸਾਡੇ ਵਾਸਤੇ ਕਲੀਅਰ ਕਰਤਾ ਅਕਾਲੀ ਦਲ ਨੇ ਵੀ ਮੁੱਦੇ ਜ਼ਰੂਰੀ ਨੇ, ਸਾਡੇ ਮੁੱਦਿਆਂ ਦਾ ਹੱਲ ਕਰਨ ਉਹ।
ਨਹੀਂ, ਇਸ ਬਹੁਤ ਬਹੁਤ ਟਾਈਮ ਇਹੋ ਜਿਹਾ ਆਇਆ ਅਕਾਲੀ ਦਲ ਦੇ ਇਤਿਹਾਸ 'ਚ ਜਦੋਂ ਮੁੱਦਿਆਂ ਤੇ ਸਟੈਂਡ ਲੈਂਦਾ ਵੀ ਰਿਹਾ ਤਾਂ ਪਿੱਛੇ ਵੀ ਹਟਦਾ ਰਿਹਾ ਅਕਾਲੀ ਦਲ।
ਇਹ ਮੁੱਦਿਆਂ ਦੇ ਸਟੈਂਡ ਦੀ ਰਹੂ ਬਾਅਦ ਚ ਵੀ।
ਨਹੀਂ ਨਹੀਂ, ਹੁਣ ਸਟੈਂਡ ਪੱਕਾ ਰਹੂਗਾ ਮੁੱਦਿਆਂ ਤੇ। ਜੋ ਵੀ ਭਵਿੱਖ ਵਿੱਚ ਹੋਏਗਾ, ਜੇ ਬੀਜੇਪੀ ਇਹਨਾਂ ਮੁੱਦਿਆਂ ਨੂੰ ਜਿਹੜੇ ਅਸੀਂ ਟੇਕ ਅਪ ਕੀਤੇ ਨੇ, ਜੇ ਉਹਨਾਂ ਨੂੰ ਹੱਲ ਕਰੂਗੀ ਫੇਰ ਹੀ ਵਿਚਾਰ ਹੋ ਸਕਦਾ, ਨਹੀਂ ਹੋ ਨਹੀਂ ਸਕਦਾ।
ਤੁਹਾਨੂੰ ਲੱਗਦਾ ਵੀ ਜਿਹੜੀ ਲੀਡਰਸ਼ਿਪ ਨੇ ਸਮਝੌਤਾ ਕਰਨਾ ਦੋਵੇਂ ਧੜੇ ਨੇ, ਹੇਠਾਂ ਲੋਕ ਪ੍ਰਵਾਨ ਕਰ ਲੈਣਗੇ?
ਕਿਹਨਾਂ ਨੇ
ਲੋਕ ਹੇਠਾਂ ਪ੍ਰਵਾਨ ਕਰ ਲੈਣਗੇ ਤੁਹਾਡੇ ਸਮਝੌਤੇ ਨੂੰ? ਦੋਵੇਂ ਅਕਾਲੀ ਦਲ ਦੇ ਜਿਹੜੇ ਇਕੱਠੇ ਹੋਏ ਤੁਸੀਂ ਸੰਯੁਕਤ ਕੇ।
ਕਿਹੜੇ ਸਮਝੌਤੇ? ਲੋਕ ਤਾਂ ਚਾਹੁੰਦੇ ਸੀ, ਅਸੀਂ ਤਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਕੀਤਾ।